ਵਾਹਿਗੁਰਜੀ ਦਾ ਖਾਲਸਾ ਸਾਹਿਬ ਵਾਹਿਗੁਰਜੀ ਕੀ ਫਤਿਹ ਜੀ ਹੋਰ ਪਿਆਰੋ ਚੜ੍ਹਦੀ ਕਲਾ ਸਿੰਘਾਂ ਉੱਤੇ ਸਿਖਰੇ ਗੁਰਸਾਹਿਬ ਦਾ ਸਵਾਦੀ ਬਾਬਾ ਬਾਈ ਬਹੁਤ ਸੁਣੇਖ ਲੱਗਦੇ ਪਏ ਚੜ੍ਹਦੀ ਕਲਾ ਹੋ ਗਈ ਆ ਕਿ ਬਾਣੀ ਦੇ ਵਿੱਚ ਹੈ ਕੱਲ ਹੀ ਲਿਆ ਬਾਣਾ ਪਰਸੋਂ ਆਏ ਪਰਸੋਂ ਲੈ ਲਿਆ ਜੀ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਤੁਹਾਨੂੰ ਗੁਰੂ ਜੀ ਆਮਦਾਸ ਤੇ ਮਤਾ ਜੀ ਕੀ ਗੱਲ ਹੋ ਗਈ ਆ ਮਤਾ ਜੀ ਕਿੱਥੇ ਆ ਨਹੀਂ ਜਾਂਦਾ ਮੇਰੇ ਕੋ ਮੇਰੇ ਤੋਂ ਫੋਨ ਵਾਲਾ ਕੋਈ ਨਹੀਂ ਆ ਰਿਹਾ ਕਿਹਦਾ ਤੇ ਇਹ ਕੋ ਟਿੱਕ ਟੱਕ ਦਿੰਦਾ ਹੀ ਕਹੀ ਦਿੰਦੇ ਆ ਰੋਟੀ ਹਾਂ ਜੀ ਕਿ ਤੁਰਿਆਂ ਨਹੀਂ ਜਾਂਦਾ ਪਿਆ ਤਾਨ ਗੁਰੂ ਰਾਮਦਾਸ ਤੇ ਰਿਕਸ਼ਾ ਸਾਰਾ ਖਰਾਬ ਸੀ ਹਨ ਹੋ ਗਿਆ ਜੀ ਹੁੰਦਾ ਪੂਰਾ ਹੋ ਗਿਆ ਸੀ ਹੁਣ ਤੁਸੀਂ ਤੁਸੀਂ ਕੁਮਤ ਨਹੀਂ ਮਾਤਾ ਇਹ ਰੋਣਾ ਨਹੀਂ ਆ ਤੁਹਾਡਾ ਤਾਂ ਗੁਰੂ ਬੜਾ ਬਿਆਨ ਤਾਂ ਜਿਹਨੇ ਡਿਊਟੀ ਲਈ ਜਾਨੇ ਰਵੈ ਸਿੰਘ ਦੀ ਤੁਹਾਡੇ ਤੱਕ ਪਹੁੰਚਣ ਦੀ ਨਹੀਂ ਰੋਣਾ ਥੋੜਾ ਮਾ ਆ ਰੋਣਾ ਥੋੜਾ ਨਾ ਮਾ ਮਾਤਾ ਦੀ ਇਹ ਤਾਂ ਮੇਰੀ ਡਿਊਟੀ ਆ ਤੁਹਾਡੇ ਵਰਗਾ ਤੱਕ ਪਹੁੰਚਣ ਦੀ ਮਾਤਾ ਜੀ ਫਿਰਦੇ ਸਮਾਂ ਤੱਕ ਮੈਂ ਤਾਂ ਪੂਰੀ ਕਰਨੀ ਆ ਤਾਨ ਗੁਰੂ ਰਾਮਦਾਸ ਤਾਨ ਗੁਰੂ ਰਾਮਦਾਸ ਤਾਨ ਗੁਰੂ ਰਾਮਦਾਸ ਤਾਨ ਗੁਰੂ ਰਾਮਦਾਸ ਤੁਸੀਂ ਘਬਰਾਣਾ ਨਹੀਂ ਮਹਾਰਾਜ ਨੇ ਮੇਰੀ ਡਿਊਟੀ ਲਈ ਹੋਈ ਆ ਤੇ ਬਾਬਾ ਜੀ ਕੀ ਕੀ ਹੋ ਗਿਆ ਰਿਕਸ਼ਾ ਖਰਾਬ ਸੀ ਨਾ ਸਰ ਅੱਛਾ ਅਰਦਾਸ ਵੀ ਕਰਕੇ ਆਏ ਅੰਦਰ ਬੱਬਾ ਦੀ ਜੀ ਚਾਹਵਾ ਕਿ 7-8 ਘੰਟੇ ਜ਼ਰੂਰ ਦੱਸ ਕਰਦੇ ਹੀ ਤੇ ਅੱਜ ਮਿਲਦੇ ਰਿਕਸ਼ਾ ਛੀਰ ਸਿੰਘਾ ਨੂੰ ਕੀ ਅਰਦਾਸ ਕਦੀ ਮਰਦੀ ਸੁਣਉਂਦੀ ਬਾਬਾ ਜੀ ਮਾਪੇ ਜੀ ਕੀ ਕਿਹਾ ਤਨ ਗੁਰੂ RAMਦਾਸ ਤਨ ਗੁਰੂ RAMਦਾਸ ਤਨ ਗੁਰੂ RAMਦਾਸ ਜਿਨ੍ਹਾਂ ਨੇ ਤਨ ਗੁਰੂ RAMਦਾਸ ਨੂੰ ਜਪਿਆ ਉਹਨਾਂ ਦੇ ਸਾਰੇ ਕਾਰਜ ਸਤਗੁਰੂ ਆਪ ਸਹਾਇ ਹੋ ਕੇ ਕਰਦੇ ਨੇ ਤੇ ਬਾਬੇ ਤੁਹਾਡਾ ਰਿਕਸ਼ਾ ਆ ਜੋ ਮੈਂ ਤੁਹਾਨੂੰ ਦਿਖਾ ਦੇਣਾ ਆ ਜੋ ਜੀ ਇਹ ਤੁਹਾਡਾ ਨਵਾਂ ਰਿਕਸ਼ਾ ਠੀਕ ਹੈ ਜੀ ਆ ਜੋ ਕੀ ਰਾਮਦਾਸ ਤੁਨ ਗੁਰੂ ਰਾਮਦਾਸ ਸੋ ਸਿੰਘ ਆ ਨੂੰ ਚੜਦੀ ਕਲਾ ਬਾਬੇ ਜੀ ਅੰਤ ਸਿਆ ਇੱਕ ਮਾਈ ਵੰਦੇ ਫੈਸਲ ਦੇ ਪਾਸ ਤੇ ਰੋੜਣਾ ਵੇ ਤੇ ਪਾ ਗਈ ਪਾਏ ਗੁਰੂ ਪਾਸਾ ਚੇਂਗੇ ਪਾਵੇ ਤੁਨ ਗੁਰੂ ਰਾਮਦਾਸ ਤੁਨ ਗੁਰੂ ਰਾਮਦਾਸ ਤੁਨ ਗੁਰੂ ਰਾਮਦਾਸ ਭਾਈ ਵਾਜੇ ਪਾ ਤਾਨ ਗੁਰਦਾਮ ਦਾ ਅਸਲ ਬਾਬਾ ਜੀ ਮੜਾ ਯਾਕ ਚਲਾ ਕੇ ਆਓ ਤੇ ਫਿਰ ਮਾਤਾ ਜੀ ਨੂੰ ਭਾਈਏ ਤਾਨ ਗੁਰਦਾਮ ਨੂੰ ਬਸ ਸੋ ਸਿੰਘਾਂ ਨੂੰ ਰੱਖਿਆ ਦੇਤਾ ਜੀ ਤੇ ਮਾਤਾ ਜੀ ਕੋ ਚਲਿਆ ਨਹੀਂ ਜਾਂਦਾ ਜਦ ਸਿੰਘ ਹੀ ਚਲਾਉਂਦੇ ਸੀ ਤੇ ਕੋਈ ਨਾ ਫੇਟ ਮਾਰ ਗਿਆ ਜਿਹੜਾ ਪ੍ਰਾਣਾ ਰਿਕਸ਼ਾ ਵਾ ਤੇ ਇਹ ਪ੍ਰਾਣਾ ਰਿਕਸ਼ਾ ਸਾਰਾ ਟੁੱਟ ਗਿਆ ਤੇ ਮਾਤਾ ਜੀ ਵੀ ਕੋਈ ਮਤਲਬ ਚਲਿਆ ਨਹੀਂ ਜਾਂਦਾ ਹੈਗਾ ਤੇ ਅੱਜ ਬੁਰੂ ਦੇ ਸਿਰ ਰੋਟੀ ਮਿਲ ਗਈ ਆ ਤਾਨ ਗੁਰਦਾਮ ਦਾ ਤੇ ਮਾਤਾ ਜੀ ਵੀ ਬੜੇ ਟੁੱਟੇ ਹੋਏ ਨੇ ਮੁੰਡਾ ਕਿੰਨੇ ਪੂਰਾ ਹੋ ਗਿਆ ਗੁਰੂ ਸਾਹਿਬ ਦੇ ਹੁਕਮ ਅੰਦਰ ਵਿੱਚ ਜਿਹੜੀ ਸੇਵਾ ਲਈ ਸੀ ਅਸੀਂ ਪੂਰੀ ਕੀਤੀ ਆ ਜੀ ਤਾਂ ਬਾਬਾ ਜੀ ਠੀਕ ਐ ਚੜਦੀ ਕਲਾ ਥੋੜਾ ਮੰਨਦੇ ਹੋ ਸ਼ੀਸ਼ ਸਿੰਘ ਹੈਗੇ ਆ ਬਾਬਾ ਦੀਪ ਸਿੰਘ ਹੈਗਾ ਜਿਹਦਾ ਤੁਸੀਂ ਬਾਣਾ ਪਾਇਆ ਨਾ ਮੇਰੀ ਔਕਾਤ ਇਹ ਜੀ ਅੱਗੇ ਜ਼ੀਰੋ ਆ ਠੀਕ ਐ ਪਿਆਰਿਓ ਤੁਸੀਂ ਮੰਨੋ ਤੁਹਾਡਾ ਗੁਰੂ ਜੀਉਂਦਾ ਕਿਤੇ ਨਹੀਂ ਗਿਆ ਕਹਿੰਦਾ ਬੈਠਾ ਸੋਢੀ ਪਾਤਸ਼ਾਹ ਸਤਬਿਗੁਰੂ ਰਾਮਦਾਸ ਘਾਵੇ ਉਹ ਬੈਠਾ ਹੋਇਆ ਗਿਆ ਥੋੜਾ ਨਾ ਬਾੜੀ ਵੀ ਕਹਦੀ ਹੈਗਾ ਵਾ ਠੀਕ ਐ ਤੇ ਮਾਤਾ ਜੀ ਆਜੋ ਤੁਸੀਂ ਇੱਥੇ ਬਈ ਆਪਾਂ ਨਵੇਂ ਰਿਕਸ਼ੇ ਤੇ ਧੰਨ ਗੁਰੂ ਰਾਮਦਾਸ ਪੁੱਤਰ ਮਰ ਗਿਆ ਹੋਇਆ ਹਾਂ ਦੋ ਵੀਰਿਆ ਤੁਹਾਨੂੰ ਗੁਰੂਗਾਮ ਦਾ ਤੁਹਾਨੂੰ ਗੁਰੂਗਾਮ ਦਾ ਠੀਕ ਹੈ ਪਿਆਰੋ ਭੋਗੇ ਜੀ ਲਈ ਘਰ ਸਾਹਿਬ ਜੀ ਦੇ ਪਤੇ ਤੁਹਾਨੂੰ ਗੁਰੂਗਾਮ ਦਾ ਤੁਹਾਨੂੰ ਗੁਰੂਗਾਮ ਦਾ ਮਦੈ ਕੋਸ਼ ਨਵੀਂ ਗੱਡੀ ਦੇ ਤੁਹਾਨੂੰ ਗੁਰੂਗਾਮ ਦਾ ਤੁਹਾਨੂੰ ਗੁਰੂਗਾਮ ਦਾ ਅੱਜ ਬਾ ਤੁਹਾਨੂੰ ਗੁਰੂਗਾਮ ਦਾ ਚਲਦੇ ਫਿਰ ਦਿਓ ਜਾਦੇ ਸਾਨੂੰ ਵੀ ਠੀਕ ਹੈ ਚੰਗਾ ਅਰਦਾਸ ਬੀਂਦੀ ਕਰਿਓ ਚੜਦੀ ਕਲਾ ਦੀ ਠੀਕ ਹੈ ਜੀ ਚੜਦੀ ਕਲਾ ਦੀ ਤੇ ਤੁਹਾਨੂੰ ਵੀ ਨਾ ਤਿੰਨ ਉੱਤੇ ਨ ਪਈਆਂ ਵਾਲਾ ਸਾਈਕਲ ਦਿਨਾ ਮੈਂ ਲੈ ਆ ਕੇ ਠੀਕ ਹੈ ਹਾਂ ਠੀਕ ਹੈ ਬਾਬਾ ਜੀ ਦਿਓ ਜੱਜ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ